ਕੱਲ੍ਹ ਬਾਘਾ ਪੁਰਾਣਾ ਦੇ ਸੰਗਤਪੁਰਾ ਦੇ ਵਿੱਚ ਚੋਣਾਂ ਦੇ ਵਿੱਚ ਡਿਊਟੀ ਨਿਭਾਉਣ ਜਾਂਦੇ ਦੋ ਅਧਿਆਪਕ ਜੋੜੇ ਦੀ ਡੈਥ ਹੋ ਗਈ ਸੀ। ਸਾਰਿਆਂ ਨੇ ਆਪਾਂ ਫੋਟੋਆਂ ਦੇਖ ਲਈਆਂ, ਬੜਿਆਂ ਨੂੰ ਦੁੱਖ ਹੋਇਆ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਤਾ। ਤੇ ਇੱਥੋਂ ਤੱਕ ਕਿ ਜੋ ਸਾਡੇ ਹੁਕਮਰਾਨ ਨੇ, ਜਿਨ੍ਹਾਂ ਨੂੰ ਅਸੀਂ ਚੁਣਿਆ, ਜਿਨ੍ਹਾਂ ਨੂੰ ਅਸੀਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਜਿਨ੍ਹਾਂ ਦੇ ਹੱਥ ਪੰਜਾਬ ਫੜਾਇਆ, ਉਹਨਾਂ ਨੇ ਵੀ ਦੁੱਖ ਜ਼ਾਹਿਰ ਕਰਕੇ ਪੋਸਟਾਂ ਪਾਤੀਆਂ। ਪਰ ਜਿਹੜੀ ਅਸਲ ਕਾਰਨ ਹੈ ਵੀ ਉਹਨਾਂ ਦੀ ਡੈਥ ਹੈ ਜਿਹੜੀ ਕਿਵੇਂ ਹੋਈ ਹੈ, ਤਾਂ ਸੰਗਤਪੁਰਾ ਦੇ ਵਿੱਚ ਇੱਕ ਪੁਲ ਸੀਗਾ, ਇੱਕ ਪਾਸੇ ਉਹਦੇ ਦੀਵਾਰ ਹੈਗੀ ਸੀ, ਜਿਹਨੂੰ ਆਪਾਂ ਚਾਰ ਦੀਵਾਰੀ ਕਹਿੰਦੇ ਹਾਂ, ਇੱਕ ਪਾਸੇ ਹੈ ਨਹੀਂ ਸੀ। ਉਹਨਾਂ ਨੂੰ ਉਹ ਦੀਵਾਰੀ ਦਿਖੀ ਨਹੀਂ, ਜਦੋਂ ਹੈ ਹੀ ਨਹੀਂ, ਰੋਡਾ ਸੀ, ਉਹਨਾਂ ਨੂੰ ਉਹ ਰਸਤਾ ਜਾਪਿਆ, ਜਿਹਦੇ ਕਰਕੇ ਨਹਿਰ ਦੇ ਵਿੱਚ ਉਹਨਾਂ ਦੀ ਗੱਡੀ ਡਿੱਗ ਗਈ। ਆਹ ਰੋਡਾ ਪੁਲ ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਜ਼ਿੰਮੇਵਾਰ ਕੌਣ ਹੈ? ਉਹਨਾਂ ਦੀ ਡੈਥ ਦਾ ਕਾਰਨ ਹੈ ਪ੍ਰਸ਼ਾਸਨ, ਉਹਨਾਂ ਦੀ ਡੈਥ ਦਾ ਕਾਰਨ ਹੈ ਆਹ ਸਰਕਾਰ, ਆਹ ਨਕਲੀ ਇਨਕਲਾਬੀ ਇਸ਼ਤਿਹਾਰ ਕ੍ਰਾਂਤੀਆਂ ਵਾਲੇ। ਕਰੋੜਾਂ ਰੁਪਏ ਦੇ ਇਸ਼ਤਿਹਾਰ ਤਾਂ ਆਪਦੀਆਂ ਮਸ਼ਹੂਰੀਆਂ ਤੇ ਲਾ ਦਿੰਦੇ ਆ, ਪਰ ਇਸ ਤਰ੍ਹਾਂ ਦੇ ਸੇਫਟੀ ਪੁਲ ਦੀਆਂ ਚਾਰ ਦੀਵਾਰੀਆਂ ਤੇ ਚਾਰ ਪੈਸੇ ਨਹੀਂ ਲਾਉਂਦੇ। ਕਿਸੇ ਬਾਥਰੂਮ ਦਾ ਉਦਘਾਟਨ ਕਰਤਾ, ਕਿਸੇ ਟਰਾਂਸਫਾਰਮ ਦਾ ਉਦਘਾਟਨ ਕਰਤਾ, ਪਤਾ ਹੀ ਨਹੀਂ ਕਾਹਦਾ ਕਾਹਦਾ ਉਦਘਾਟਨ ਕਰੀ ਜਾਂਦੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਉਹ ਵੀ ਤੁਹਾਨੂੰ ਟੈਕਸ ਦਿੰਦੇ ਸੀ, ਹਰ ਇੱਕ ਬੰਦਾ ਤੁਹਾਨੂੰ ਟੈਕਸ ਦਿੰਦਾ ਹੈ, ਜਿਹਦੇ ਕਰਕੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ। ਬਾਰਾਂ ਸਾਲ ਦੀ ਦੱਸਿਆ ਜਾ ਰਿਹਾ ਉਹਨਾਂ ਦੀ ਇੱਕ ਬੱਚੀ ਹੈ। ਉਹ ਪੁਲ ਨੂੰ ਦੇਖ ਕੇ ਜਦੋਂ ਉਹ ਵੱਡੀ ਹੋਊ ਕੀ ਸੋਚਿਆ ਕਰੂਗੀ? ਕੱਲ੍ਹ ਨੂੰ ਉਹਨੇ ਵੀ ਵੱਡੀ ਹੋਣਾ ਹੈ, ਉਹਨੇ ਵੀ ਪੜ੍ਹਨਾ ਲਿਖਣਾ ਹੈ, ਉਹਨੂੰ ਵੀ ਸਮਝ ਆਊਗੀ। ਅੱਜ ਜੋ ਆਪਾਂ ਗੱਲ ਕਰ ਰਹੇ ਹਾਂ ਉਹ ਵੀ ਇਹੀ ਆਖੂਗੀ। ਫਿਰ ਆਪਾਂ ਕਹਿੰਦੇ ਹਾਂ ਪੰਜਾਬ ਦੇ ਵਿੱਚ ਤਾਂ ਕੋਈ ਰਹਿ ਕੇ ਰਾਜੀ ਨਹੀਂ, ਪੰਜਾਬ ਤਾਂ ਖਾਲੀ ਆਪ ਹੀ ਹੋਊਗਾ ਜਦੋਂ ਇਸ ਤਰ੍ਹਾਂ ਦੇ ਆਹ ਖੂਨੀ ਪੁਲ ਪੰਜਾਬ 'ਚ ਨੇ। ਕੀ ਕਰੂ ਬੰਦਾ? ਫਰਜ਼ ਕਿਹਦਾ, ਜ਼ਿੰਮੇਵਾਰੀ ਕਿਹਦੀ ਹੈ? ਜਿਨ੍ਹਾਂ ਨੂੰ ਅਸੀਂ ਚੁਣਿਆ। ਤੇ ਉਹ ਜਨਾਬ ਹਨੇਰਿਆਂ ਦੇ ਵਿੱਚ ਪੈਂਚਰ ਲਾਈ ਜਾਂਦੇ ਨੇ। ਕੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪੈਂਚਰ ਲਾਉਣ ਵਾਸਤੇ ਕਿਹਾ ਸੀਗਾ? ਤਾਂ ਇਹ ਰੋਡਾ ਪੁਲ ਹੈ, ਸਿੱਧਾ ਸਰਕਾਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ। ਕਿਉਂ ਨਹੀਂ ਉਸ ਤੇ ਦੀਵਾਰੀ ਲਾਈ? ਕਿਉਂ ਨਹੀਂ ਉਸ ਤੇ ਕੋਈ ਚਮਕਵੇਂ ਸਾਈਨ ਲਾਏ? ਸਾਰਿਆਂ ਨੂੰ ਪਤਾ ਵੀ ਇੰਨੀਆਂ ਧੁੰਦਾਂ ਪੈਣ ਲੱਗ ਗਈਆਂ, ਇਹ ਤਾਂ ਹੁਣ ਦੋ ਅਧਿਆਪਕਾਂ ਦੀ ਡੈਥ ਹੋ ਗਈ, ਗੱਲ ਸਾਹਮਣੇ ਆ ਗਈ, ਪਤਾ ਨਹੀਂ ਕਿੰਨੇ ਕੁ ਜਾਣੇ ਦੀ ਡੈਥ ਹੋਣੀ। ਤੇ ਕਿਸੇ ਹੁਕਮਰਾਨ ਨੇ ਇਹ ਕਿਹਾ ਵੀ ਹਾਂ ਇਹ ਸਾਡੀ ਨਲਾਇਕੀ ਕਾਰਨ ਹੋਇਆ। ਇਹ ਕੁਦਰਤੀ ਹਾਦਸਾ ਥੋੜ੍ਹੀ ਹੈ, ਇਹ ਤਾਂ ਸਿਆਸੀ ਹਾਦਸਾ ਹੈ। ਜ਼ਿੰਮੇਵਾਰੀ ਤੋਂ ਭੱਜੇ ਹੋਏ ਨੇ ਹੁਕਮਰਾਨ। ਕਿਉਂ ਨਹੀਂ ਉਸ ਪੁਲ ਤੇ ਜਿਹੜੀ ਦੀਵਾਰੀ ਲਾਈ ਗਈ? ਕਿਉਂ ਨਹੀਂ ਉੱਥੇ ਕੋਈ ਸਾਈਨ ਬੋਰਡ ਲਾਏ ਗਏ? ਇਹ ਸਵਾਲ ਹੈ ਜੋ ਪਰਦੇ ਦੇ ਪਿੱਛੇ ਹੀ ਰਹਿਣਗੇ ਤੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਗੇ। ਜੇ ਉਹਦੇ ਦੀਵਾਰੀ ਉਹਦੇ ਸਾਈਨ ਲੱਗੇ ਹੁੰਦੇ, ਉਹਨਾਂ ਦੀ ਗੱਡੀ ਵੱਜ ਕੇ ਰੁਕ ਜਾਣੀ ਸੀ। ਤੇ ਫਿਰ ਇਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ, ਉਹ ਡਰੇਨ ਦੇ ਵਿੱਚ ਪਾਣੀ ਵੀ ਘੱਟ ਸੀਗਾ। ਕਾਫੀ ਸਮੇਂ ਕਹਿੰਦੇ ਉਹ ਚੀਕਾਂ ਰੌਲੀ ਪਾਉਂਦੇ ਰਹੇ, ਪਰ ਜਦੋਂ ਪਾਣੀ ਇਕੱਠਾ ਹੋਈ ਗਿਆ ਹੋਈ ਗਿਆ ਤਾਂ ਉਹ ਥੋੜ੍ਹੀ ਬਹੁਤੀ ਹੀ ਉਹਨਾਂ 'ਚ ਜਾਨ ਬਚੀ ਸੀ ਜਦੋਂ ਲੋਕਾਂ ਨੇ ਬਾਹਰ ਕੱਢਿਆ। ਜਦੋਂ ਨੂੰ ਕੋਈ ਗੱਡੀ ਦਾ ਇੰਤਜ਼ਾਮ ਹੋਇਆ, ਉਦੋਂ ਨੂੰ ਉਹਨਾਂ ਦੀ ਡੈਥ ਹੋ ਗਈ। ਤੇ ਜਿਹੜੀ ਅਸੀਂ ਫੋਰਸ ਕਹਿੰਦੇ ਹਾਂ ਵੀ ਸੜਕਾਂ ਤੇ ਤੈਨਾਤ ਕਰਤੀ, ਇੰਨੇ ਇੰਨੇ ਮਸ਼ਹੂਰੀਆਂ ਕਰਤੀਆਂ, ਫਲਾਨਾ ਨੰਬਰ ਡਾਇਲ ਕਰ ਲਓ ਜੀ, ਧਮਕਾ ਕਰ ਲਓ ਜੀ, ਉਹਦਾ ਵੀ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਕੱਲ੍ਹ ਵੋਟਾਂ ਸੀ, ਹੋ ਸਕਦਾ ਉਹ ਵੀ ਚੋਣ ਡਿਊਟੀਆਂ 'ਚ ਹੋਣ।
ਇਹ ਜਾਣਕਾਰੀ ਵੀ ਨਹੀਂ ਆਈ ਵੀ ਜੋ ਉਹਨਾਂ ਨੂੰ ਲੈ ਕੇ ਗਏ ਨੇ ਉਹ ਕੋਈ ਪਿੰਡ ਦਾ ਬੰਦਾ ਗੱਡੀ 'ਚ ਲੈ ਕੇ ਗਿਆ ਜਾਂ ਫਿਰ ਸੜਕ ਸੁਰੱਖਿਆ ਵਾਲੀ ਫੋਰਸ ਆਈ ਸੀ। ਇਹ ਵੀ ਸਵਾਲ ਹਜੇ ਪੈਂਡਿੰਗ ਪਿਆ। ਤਾਂ ਹੁਣ ਦੱਸ ਦਿਓ ਭਰਾਵੋ ਤੁਸੀਂ ਵੀ ਕਮੈਂਟ ਕਰਕੇ ਵੀ ਆਪਾਂ ਪੰਜਾਬ 'ਚ ਰਹਿਣ ਯੋਗ ਬਚੇ ਹਾਂ, ਜੋ ਆਪਾਂ ਟੈਕਸ ਦਿੰਦੇ ਹਾਂ, ਕੀ ਆਪਾਂ ਨੂੰ ਉਹ ਟੈਕਸ ਦੇ ਲਾਭ ਮਿਲਦੇ ਆ? ਮੇਰੇ ਤੋਂ ਜ਼ਿਆਦਾ ਤੁਸੀਂ ਸੂਝਵਾਨ ਹੋਵੋਗੇ। ਬਾਕੀ ਜੇ ਭੇਡ ਵੀਡੀਓ ਦੇਖ ਰਹੀ ਹੈ, ਉਹਨਾਂ ਦੇ ਤਾਂ ਫਿਰ ਰੰਗ ਲੱਗਿਆ ਹੋਇਆ, ਉਹਨਾਂ ਨੇ ਤਾਂ ਮੰਨਣੀ ਨਹੀਂ।